ਇੱਕ ਬੀ ਆਪਾਂ ਮਿੱਟੀ ਦੇ ਵਿੱਚ ਪਾਉਣੇ ਆ ਤੇ ਉਹਨੂੰ ਇੱਕ ਰੁੱਖ ਬਣਨ ਤੇ, ਬਿਰਖ ਬਣਨ ਤੇ ਨਾ ਬਹੁਤ ਸਮਾਂ ਲੱਗ ਜਾਂਦਾ ਹੈ। ਘੱਟੋ ਘੱਟ 15-20 ਸਾਲ ਤੇ ਆਰਾਮ ਨਾਲ ਲੱਗ ਜਾਂਦੇ ਆ ਤੇ ਜੇ ਛਾਂਦਾਰ ਵੇਖੀਏ ਤੇ ਹੋਰ ਵੀ ਸਮਾਂ ਲੱਗ ਜਾਂਦਾ ਹੈ। ਕੱਟਣ ਲੱਗੇ ਕੁਛ ਪਲ ਲੱਗਦੇ ਆ। ਸੁਪਰੀਮ ਕੋਰਟ ਨੇ ਕਿਹਾ ਕਿ ਭਾਈ ਰੁੱਖ ਜਿਹੜੇ ਕੱਟਣੇ ਆ ਨਾ, ਉਹ ਇੱਕ ਬੰਦੇ ਦੀ ਹੱਤਿਆ ਤੋਂ ਵੀ ਮਾੜਾ ਕੰਮ ਹੈ, ਉਸ ਤੋਂ ਵੀ ਭੈੜਾ ਕੰਮ ਹੈ। ਤੇ ਇੱਕ ਬੰਦੇ ਨੇ 300 ਕਹਿੰਦੇ 54 ਨੇ 454 454 ਰੁੱਖ ਕੱਟੇ ਤੇ ਲੱਖ ਰੁਪਇਆ ਇੱਕ ਰੁੱਖ ਦੇ ਹਿਸਾਬ ਨਾਲ ਕਹਿੰਦੇ ਜੁਰਮਾਨਾ ਲਾਇਆ ਸੁਪਰੀਮ ਕੋਰਟ ਨੇ।
454 ਮੈਂ ਪੋਸਟ ਪਾਈ ਹੋਈ ਹੈ।
ਹਾਲਾਂਕਿ ਚਲੋ ਜੁਰਮਾਨੇ ਵਾਲੀ ਗੱਲ ਨੂੰ ਛੱਡ ਕੇ ਵੀ ਦੇਖੀਏ ਤੇ ਇੱਕ ਸੋਹਣੀ ਟਿੱਪਣੀ ਹੈ, ਇੱਕ ਸੋਹਣਾ ਕਹਿ ਲਓ ਕਿ ਇੱਕ ਸੋਹਣੀ ਪਹਿਲ ਹੈ ਇਹ।
ਦੇਖੋ, ਉਹ ਇਦਾਂ ਸੀਗਾ ਕਿ 454 ਰੁੱਖ ਵੱਢੇ ਸੀਗੇ ਅਗਰਵਾਲ ਨੇ, CEC ਨੇ ਉਹਨੂੰ ਜੁਰਮਾਨਾ ਪਾਇਆ ਸੀਗਾ 1 ਲੱਖ ਪ੍ਰਤੀ ਰੁੱਖ।
ਜੀ।
ਤਾਂ ਬਹੁਤ ਤਗੜਾ ਵਕੀਲ ਉਹਨਾਂ ਵੱਲੋਂ ਜਾ ਕੇ ਪੇਸ਼ ਹੋਇਆ ਸੀ ਸੁਪਰੀਮ ਕੋਰਟ 'ਚ। ਉਹਨਾਂ ਕਿਹਾ ਜੀ ਬੰਦਾ ਗਲਤੀ ਮੰਨੀ ਜਾਂਦਾ, ਤੁਸੀਂ ਬਦਲਵੀਂ ਥਾਂ ਤੇ ਪੌਦੇ ਲਵਾ ਲਓ, ਪਰ ਇੱਕ ਰੁੱਖ ਦਾ 1 ਲੱਖ ਰੁਪਈਆ ਤੇ ਬਹੁਤ ਧੱਕਾ ਬੰਦੇ ਨਾਲ, ਕਿਉਂਕਿ ਰੁਪਈਆ ਬਣ ਗਿਆ ਫਿਰ 4 ਕਰੋੜ 54 ਲੱਖ
ਹੂੰ। ਹੂੰ। ਬਣ ਗਿਆ।
ਤਾਂ ਸੁਪਰੀਮ ਕੋਰਟ ਨੇ ਕਿਹਾ ਕਿ ਦੇਖੋ, ਤੁਸੀਂ ਰੁੱਖ ਤੇ ਕਾਨੂੰਨ ਨੂੰ ਹਲਕੇ 'ਚ ਨਾ ਲਓ, ਦੋਵੇਂ ਬਹੁਤ ਕੀਮਤੀ ਹੈ।
ਹੂੰ। ਜੀ।
ਕਿ ਭਾਈ ਜਿਹੜਾ ਤੁਸੀਂ ਜੁਰਮਾਨਾ ਕਹਿੰਦੇ ਹੋ ਕਿ ਘੱਟ ਕਰ ਦਿਓ, ਇਹ ਨਹੀਂ ਘੱਟ ਹੋਏਗਾ।
ਹੂੰ।
ਕਿਉਂ? ਕਿਉਂਕਿ ਇੱਕ ਰੁੱਖ ਤੇ ਮਨੁੱਖ ਦੋਵੇਂ ਇੱਕੋ ਜਿਹੇ ਆ।
ਹੂੰ।
ਜਿਹੋ ਜਿਹਾ ਬੰਦਾ ਮਾਰਿਆ ਤੈਹੋ ਜਿਹਾ ਹੀ ਕਹਿ ਲਓ ਕਿ ਰੁੱਖ ਕੱਟਿਆ, ਯਾਨੀ ਦੋਨਾਂ ਦੀ ਹੀ ਹੋਂਦ ਜਿਹੜੀ ਆ ਉਹ ਇੱਕੋ ਜਿਹੀ ਆ।
ਹੂੰ। ਜੀ।
ਰੁੱਖ ਤੇ ਮਨੁੱਖ ਬਾਰੇ ਵੈਸੇ ਵੀ ਉਹ ਗੱਲ ਕਹਿੰਦੇ ਹੁੰਦੇ ਨਾ ਕਿ ਰੁੱਖ ਤੇ ਮਨੁੱਖ ਇਹਨਾਂ ਦੇ ਵਿੱਚ ਇੱਕ ਖਾਸੀਅਤ ਹੈ ਕਿ ਰੁੱਖ ਦੂਰੋਂ ਛੋਟਾ ਲੱਗਦਾ, ਜਿਵੇਂ ਜਿਵੇਂ ਨੇੜੇ ਜਾਓਗੇ ਵੱਡਾ ਹੋ ਜਾਂਦਾ, ਤੇ ਮਨੁੱਖ ਦੂਰੋਂ ਬਹੁਤ ਵੱਡਾ ਲੱਗਦਾ, ਜਿਵੇਂ ਜਿਵੇਂ ਉਹਦੇ ਕੋਲ ਜਾਓਗੇ ਨਾ, ਨੇੜੇ ਬੈਠੋਗੇ ਤੇ ਉਹ ਤੁਹਾਨੂੰ ਛੋਟਾ ਨਜ਼ਰ ਆਏਗਾ।
ਵੱਡਾ ਹੋ ਜਾਂਦਾ। ਜੀ। ਕਈ ਵਾਰੀ ਕੁਝ ਨਹੀਂ ਨਿਕਲਦਾ ਵਿੱਚੋਂ।
ਮੈਂ ਮਤਲਬ ਕਿ ਠੀਕ ਹੈ ਜੀ, ਇਹੀ ਛੇਤੀ ਕਿਤੇ ਕਹਿੰਦਾ ਨੂੰ ਕਈ ਬੰਦੇ ਕਹਿੰਦੇ ਯਾਰ ਤੈਨੂੰ ਮਿਲਣਾ ਬੜਾ ਔਖਾ। ਮੈਂ ਕਿਹਾ ਸਰ ਕਈ ਵਾਰ ਬੰਦਾ ਨਾਲ ਬੈਠ ਕੇ ਨਾ ਉਹ ਭਰਮ ਤੋੜ ਬਹਿੰਦਾ, ਬੰਦੇ ਨੂੰ ਲੱਗਦਾ ਕਿ ਯਾਰ ਇਹਦੇ 'ਚ ਕੀ ਹੈ ਨਾ।
ਜੀ। ਬਿਲਕੁਲ।
ਤਾਂ ਠੀਕ ਹੈ, ਪਿਆਰ ਪ੍ਰੇਮ ਬਣਿਆ ਰਵੇ। ਕਈਆਂ ਨੇ ਉੱਦਾਂ ਸਾਡੇ ਨਾਲ ਵੀ ਤਜਰਬੇ ਸਾਂਝੇ ਕੀਤੇ ਆ ਕਿ ਫਲਾਣੇ ਨੂੰ ਮਿਲ ਗਿਆ ਸੀ, ਚਲੋ ਹੁਣ ਕੀ ਲੈਣਾ, ਉੱਦਾਂ ਤੇ ਬਹੁਤ ਆ, ਤੇ ਉਹ ਤੇ ਕੁਝ ਵੀ ਨਹੀਂ ਨਿਕਲਿਆ।
ਹੂੰ। ਹੂੰ।
ਤਾਂ ਮਤਲਬ ਕਿ ਥੋਥਾ ਚਣਾ ਵਾਜੇ ਗਣਾ।
ਜੀ ਜੀ ਜੀ।
ਤੇ ਗੱਲ ਇਹ ਆ ਕਿ ਸਾਹਿਬ ਇਹ ਰੁੱਖਾਂ ਬਾਰੇ ਜੋ ਫੈਸਲਾ ਆਇਆ, ਮੇਰੇ ਖਿਆਲ ਦੇ ਨਾਲ ਸੂਬਾਈ ਸਰਕਾਰਾਂ ਤੇ ਕੇਂਦਰ ਸਰਕਾਰ ਸਾਰਿਆਂ ਨੂੰ ਸੋਚਣਾ ਚਾਹੀਦਾ ਹੈ ਕਿ ਜਦੋਂ ਸੁਪਰੀਮ ਕੋਰਟ ਮੋਹਰ ਲਾ ਰਿਹਾ ਹੈ ਕਿ ਭਾਈ ਰੁੱਖ ਤੇ ਮਨੁੱਖ ਇੱਕੋ ਜਿਹੀ ਹੋਂਦ ਰੱਖਦੇ ਆ, ਬਹੁਤ ਅਹਿਮੀਅਤ ਹੈ ਰੁੱਖ ਦੀ, ਤਾਂ ਇਹ ਜਿਹੜਾ ਕਾਰਪੋਰੇਟ ਪੱਖੀ ਸਿਸਟਮ ਚੱਲ ਰਿਹਾ ਹੈ, ਉਹਦੇ ਪੱਖ ਦਾ ਜਿਹੜਾ ਨਿਜ਼ਾਮ ਚੱਲ ਰਿਹਾ ਹੈ, ਇਹਦੇ ਵਿੱਚ ਜੋ ਮਨੁੱਖ ਦੀ ਸਭ ਤੋਂ ਅਤੀਅਤ ਕਹਿ ਲਓ ਕਿ ਜ਼ਰੂਰਤ ਹੈ, ਸਭ ਤੋਂ ਵਧੇਰੇ ਜਿਹੜੀ ਜ਼ਰੂਰਤ ਹੈ ਕਿ ਉਹਨੂੰ ਆਕਸੀਜਨ ਸ਼ੁੱਧ ਮਿਲੇ, ਉਹਨੂੰ ਕਲਾਈਮੇਟ ਚੇਂਜ ਦੇ ਜ਼ਰੀਏ ਜਿਹੜੀ ਆਹ ਗਰਮੀ ਵੱਧ ਰਹੀ ਆ, ਇਹਦੇ ਤੋਂ ਨਿਜਾਤ ਮਿਲੇ, ਉਹਦਾ ਭਵਿੱਖ ਸੁਰੱਖਿਅਤ ਹੋਵੇ, ਤਾਂ ਉਹਦੇ ਤੇ ਕਾਰਵਾਈ ਇਹਨਾਂ ਨੂੰ ਕਰਨੀ ਚਾਹੀਦੀ ਹੈ ਸੇਧ ਲੈ ਕੇ।
ਹੂੰ। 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 ਜੀ। ਹੂੰ। ਹੂੰ। ਜੀ ਜੀ ਜੀ।
ਪਰ ਮੇਰਾ ਯਕੀਨ ਹੈ ਕਿ ਕੁਝ ਨਹੀਂ ਹੋਣਾ।
ਚਲੋ ਖੈਰ ਮਿੰਟੂ ਜੀ, ਪੋਜ਼ਿਟਿਵ ਰਹਿੰਦੇ ਆ, ਸਕਾਰਾਤਮਕਤਾ ਦੇਖਦੇ ਹਾਂ ਕਿ ਕੁਝ ਵੀ।
ਨਹੀਂ, ਮੈਂ ਬਹੁਤ ਜ਼ਿਆਦਾ ਪੋਜ਼ਿਟਿਵ ਹਾਂ, ਪਰ ਮੈਂ ਬਹੁਤ ਜ਼ਿਆਦਾ ਤਜਰਬੇਕਾਰ ਵੀ ਹੋ ਗਿਆ।
ਜੀ।
ਆ ਇਹਨਾਂ 10-15 ਸਾਲਾਂ ਚ ਮੈਂ ਪੋਜ਼ਿਟਿਵ ਤਾਂ ਬਹੁਤ ਹਾਂ, ਪਰ ਤਜਰਬੇਕਾਰ ਵੀ ਬਹੁਤ ਹਾਂ ਇਸ ਦੇ ਨਾਲ।
ਨਹੀਂ, ਇਹ ਸੱਚ ਹੈ, ਪਰ ਫਿਰ ਵੀ ਕੁਝ ਲੋਕ ਲੱਗੇ ਰਹਿੰਦੇ ਨੇ। ਜੀ ਮਿੰਟੂ ਜੀ, ਖੈਰ ਆਪਾਂ ਇਹ ਉਮੀਦ ਕਰਦੇ ਹਾਂ, ਇਹ ਆਸ ਕਰਦੇ ਹਾਂ ਕਿ ਚਲੋ ਕਹਿੰਦੇ ਹੁੰਦੇ ਕਿ ਇੱਕ ਅੱਧਾ ਦੀਵਾਨਾ ਵੀ ਹੋਵੇ ਤੇ ਉਹ ਮਹਿਫਲਾਂ ਲਾਈ ਰੱਖਦਾ, ਤੁਰਿਆ ਰਹਿੰਦਾ। ਜੋਬਨ ਕੰਬੋਜ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਕਹਿੰਦੇ ਕਿ ਰੋਜ਼ ਤੁਹਾਡਾ ਪ੍ਰੋਗਰਾਮ ਸੁਣਦੇ ਆ ਲੰਡਨ ਤੋਂ, ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਸਾਰੇ ਦੋਸਤਾਂ ਦਾ ਬਹੁਤ ਬਹੁਤ ਸ਼ੁਕਰੀਆ ਜੀ। ਇੱਕ ਮਿੱਤਰ ਕਹਿ ਰਹੇ ਨੇ ਕਿ ਇੱਕ ਰੁੱਖ 100 ਸੁੱਖ, ਬਿਲਕੁਲ ਜੀ, ਇੱਕ ਰੁੱਖ 100 ਸੁੱਖ ਹੁੰਦੇ ਨੇ।